ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਬਹੁਤ ਵਧੀਆ ਬਾਈ, ਤੈਨੂੰ ਹਾਲ ਦਿਸੀ ਜਾਂਦੇ ਸਾਡੇ।
ਇਹ ਤਾਂ ਆਪਣੇ ਕਹਿੰਦੇ ਹੁੰਦੇ ਆ, ਪੰਜਾਬੀਆਂ ਦੇ ਮਿਹਨਤ ਤਾਂ ਰਗ ਰਗ 'ਚ ਵਸੀ ਆ।
ਹਾਂ, ਇਹ ਤਾਂ ਹੈ।
ਹੋਰ ਫਿਰ ਬਾਈ?
ਠੀਕ ਹੈ ਬਾਈ, ਵਧੀਆ ਆ।
ਇੱਕ ਹੱਥ ਨਾਲ ਕੰਮ ਕਰਦੇ ਹੋ?
ਹਾਂ, ਇੱਕ ਹੱਥ ਨਾਲ।
ਬੜਾ ਮੁਸ਼ਕਲ ਹੈ ਯਾਰ।
ਬਹੁਤ ਮੁਸ਼ਕਲ।
ਅੱਜ ਤਾਂ ਦੋਵਾਂ ਦੋਵਾਂ ਹੱਥਾਂ ਵਾਲੇ ਕਿਹੜੇ ਜਮਾ ਰਿਸਟ ਪੁਸਟ ਆ, ਉਹ ਭੀਖ ਮੰਗੀ ਜਾਂਦੇ ਆ।
ਹਾਂ, ਭੀਖ ਮੰਗੀ ਜਾਂਦੇ।
ਸੜਕਾਂ ਤੇ ਖੜੇ।
ਸੜਕਾਂ ਤੇ, ਵਾਕਿਆ ਸਹੀ ਆ।
ਠੀਕ ਹੈ, ਤੇ ਅਸਲ 'ਚ ਨਾ ਤੁਸੀਂ ਬਾਬੇ ਨਾਨਕ ਵਾਲਾ ਕਿਹੜਾ ਸਿਧਾਂਤ ਆ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਹਾਂ। ਵੰਡ ਛਕੋ।
ਉਹ ਸਿਧਾਂਤ ਤੇ ਅਸਲ ਕਿਹੜੇ ਆਪਣੇ ਕਿਰਤੀ ਲੋਕ ਆ, ਉਹ ਬੰਦੇ ਮਤਲਬ ਉਹ ਸਿਧਾਂਤ ਤੇ ਚੱਲਦੇ ਨੇ।
ਹਾਂ।
ਠੀਕ ਆ, ਕਿਉਂਕਿ ਇਹ ਕਿਰਤ ਹੋ ਗਈ।
ਹਾਂ, ਕਿਰਤ।
ਕਿਹੜੀ ਆਪਾਂ ਆਪਦੀ ਮਿਹਨਤ ਕਰਦੇ ਆ।
ਮਿਹਨਤ ਕਰਦੇ ਆ।
ਠੀਕ ਆ।
ਹਾਂ।
ਉਦੋਂ ਬਾਅਦ ਵੰਡ ਛਕਣ ਵਾਲੀ ਉਹ ਆਪਾਂ ਕਦੋਂ ਲੰਗਰਾਂ ਲੂੰਗਰਾਂ ਦੀ ਸੇਵਾ ਕਰਦੇ ਆ।
ਉਦੋਂ ਸੇਵਾ ਕਰਦੇ ਆ।
ਤੇ ਆਪਣਾ ਹੋਰ ਫਿਰ ਸਾਲ ਹੋ ਗਿਆ ਨਾ, ਸਾਲ ਪਹਿਲਾਂ ਆਪਾਂ ਵੀਡੀਓ ਆ ਬਾਈ ਵੀ ਆਪਣਾ ਸਰਪੰਚ ਨਾਲ ਸੀ।
ਵੀਡੀਓ ਪੂਰਾ ਸਾਲ ਹੋ ਗਿਆ।
ਹਾਂ।
ਹਨਾ?
ਉਹੀ ਬੰਦੇ ਸਾਰੇ। ਤੇ ਕੀ ਕਹਿਣਾ ਚਾਹੁੰਦੇ ਆ, ਕਿਹੜੀ ਅੱਜ ਦੀ ਨੌਜਵਾਨੀ ਪੀੜ੍ਹੀ ਕਿੱਧਰ ਨੂੰ ਆਪਣੀ ਜਾ ਰਹੀ ਹੈ, ਕੋਈ ਕੰਮ ਹੱਥੀਂ ਕਰਦਾ ਨਹੀਂ।
ਹਾਂ, ਕੰਮ ਨਹੀਂ ਕਰਦਾ, ਨਸ਼ਿਆਂ ਨੇ ਕੰਮ ਖਰਾਬ ਕਰਤੇ।
ਹਾਂ।
ਠੀਕ ਆ ਨਾ, ਗੱਭਰੂ ਜਵਾਨ ਮੁੰਡੇ ਮਰੀ ਜਾਂਦੇ ਆ।
ਹਾਂ, ਕਿਵੇਂ ਆ ਟਰਾਂਸਫਾਰਮਰ ਜਾਂ ਆਪਣੀਆਂ ਮੋਟਰਾਂ ਜਿੱਦਾਂ, ਇਹ ਮੋਟਰਾਂ ਕਹਿੰਦੇ ਏਦਾਂ ਹੀ ਪਈਆਂ ਹੁੰਦੀਆਂ ਸੀ।
ਹਾਂ। ਏਦਾਂ ਹੀ, ਐਂ ਹੀ। ਹੁਣ ਤਾਂ ਘੰਟਾ ਨਹੀਂ ਰਹਿਣ ਦਿੰਦੇ, ਚੱਕ ਕੇ ਰਾਹ ਪੈਂਦੇ। ਇੰਨੀ ਚੋਰੀ ਹੋਈ ਜਾਂਦੀ ਆ।
ਇਹ ਚੋਰੀ ਨਸ਼ਿਆਂ ਕਰਕੇ ਹੀ ਆ।
ਨਸ਼ਿਆਂ ਕਰਕੇ, ਸਰਕਾਰ ਦੇ ਵੀ ਹਿੱਸਾ, ਪੁਲਿਸ ਦਾ ਵੀ ਹਿੱਸਾ।
ਨਸ਼ੇ ਆਪਣੇ ਪੰਜਾਬ 'ਚ ਵਾੜੇ ਗਏ ਮੇਰੇ ਹਿਸਾਬ ਨਾਲ 2012-13 'ਚ।
12-13।
ਅਸਲ 'ਚ।
ਹਾਂ।
ਬਾਹਲਾ ਉਦੋਂ ਸਟਾਰਟਿੰਗ ਸੀ 2010-11 'ਚ।
10-11 'ਚ ਪੂਰੀ ਸੀ ਤਿਆਰੀ।
ਹਾਂ।
ਹਾਂ, ਠੀਕ ਹੈ ਨਾ। ਤੇ ਇੱਕ ਜਿਵੇਂ ਕੋਈ ਬੁਢੇਪੇ ਵਾਲੇ ਬੰਦੇ ਆ, ਉਹਨਾਂ ਦੀ ਪੈਨਸ਼ਨ ਦੁੱਗਣੀ ਹੋਣੀ ਚਾਹੀਦੀ ਆ।
ਹਾਂਜੀ।
ਉਹਨਾਂ ਦੀ ਦਵਾਈ ਪੂਰੀ ਨਹੀਂ ਆਉਂਦੀ ਵਿਚਾਰਿਆਂ ਦੀ, ਹੁਣ ਕਿੰਨੀਆਂ ਬਿਮਾਰੀਆਂ।
ਦੇਖ ਲਾ, ਤੁਸੀਂ ਫਿਰ ਵੀ ਲੋਕਾਂ ਬਾਰੇ ਸੋਚਦੇ ਆ।
ਫਿਰ ਸੋਚਦੇ ਆ।
ਬਹੁਤ ਵੱਡੀ ਗੱਲ ਆ ਬਈ।
ਹਾਂ।
ਤੇ ਆਹ ਤੁਹਾਡਾ ਮਤਲਬ ਤੁਹਾਨੂੰ ਮਿਲਦੀ ਆ ਕੁਛ ਇਹਦੇ ਚੋਂ ਕਿ ਨਹੀਂ, ਕੋਈ ਖਾਸ ਨਹੀਂ?
ਹੱਥ ਦਾ?
ਹਾਂ।
ਹੱਥ ਦਾ ਕੋਈ ਨਹੀਂ ਮਿਲਿਆ ਤੂੰ।
ਇੱਕ ਹੱਥ ਨਾਲ ਹੀ ਕਰਦੇ ਹੋ?
ਇੱਕ ਹੱਥ ਨਾਲ ਹੀ ਕਰਦੇ ਆ ਪੈਸੇ।
ਆਪਦੀ ਮਿਹਨਤ ਨਾਲ, ਹੈ ਨਾ?
ਮਿਹਨਤ ਦਾ, ਆਪਦੀ
ਤੇ ਅੱਜ ਕੱਲ੍ਹ ਤਾਂ ਚੀਚੀ ਵੱਢੀ ਜਾਵੇ ਤੇ ਬੜਾ ਕੁਛ ਲਈ ਜਾਂਦੇ ਸਰਕਾਰਾਂ ਤੋਂ।
ਲਈ ਜਾਂਦੇ।
ਮੈਂ ਕੰਮ ਆ ਚੀਚੀ ਦਿਖਾ ਦਿਖਾ ਕੇ ਭੀਖ ਮੰਗੀ ਜਾਣਗੇ ਸੜਕਾਂ ਤੇ।
ਹਾਂ, ਫਿਰ ਇੱਕ ਹੋਰ ਪੜ੍ਹੇਗਾ।
ਹਾਂ।
ਇਹ ਨਾ ਠੀਕ ਆ, ਜੇ ਇਹਨਾਂ ਦੇ ਮੰਤਰੀਆਂ ਕੋਲੇ ਆਏ ਕੰਮ ਬਿਆਨ ਕਰੀਏ, ਜਾ ਕੇ ਸਵਾਲ ਮੰਗੀਏ, ਆਖਣਗੇ ਪੜ੍ਹਿਆ ਥੋੜਾ ਘਣਾ।
ਹਾਂਜੀ।
ਸਾਡੇ ਮੌਕੇ ਪੜ੍ਹਾਈ ਕਿੱਥੇ ਸੀ ਉਨੀ?
ਇਹ ਤਾਂ ਹੈ ਜੀ।
ਹਨਾ?
ਆਇਆ।
ਇੱਕ ਚੀਜ਼ ਤੁਸੀਂ ਹੋਰ ਦੇਖਿਓ ਵੀ ਕਿਹੜੇ ਆ ਆਪਣੇ ਆਮ ਹੀ ਆਪਾਂ ਕਿਦੋਂ ਜਾਂਦੇ ਆ, ਬਹੁਤੇ ਪੰਜਾਬੀ ਬੰਦੇ ਨਹੀਂ ਹੁੰਦੇ।
ਹਾਂ। ਨਹੀਂ ਹੁੰਦੇ।
ਕਿਸੇ ਚੌਂਕ ਤੇ ਜਾਂਦਾ।
ਕਾ ਕੇ ਨਹੀਂ ਜਾਂਦੇ।
ਬਹੁਤ ਘੱਟ ਹੁੰਦੇ ਨਾ ਮਤ 100 ਦੇ ਵਿੱਚੋਂ 99% ਬੰਦੇ ਬਾਹਰ ਦੇ ਹੁੰਦੇ, ਬਾਹਰਲੀਆਂ ਸਟੇਟਾਂ ਦੇ, ਕਿਹੜੇ ਮੰਗਤੇ ਹੁੰਦੇ ਪੰਜਾਬ 'ਚ।
ਟੋਪੀਆਂ ਵਾਲੇ ਹੁੰਦੇ ਬਾਹਲੇ ਤਾਂ ਬਾਹਰ ਬਾਹਰ ਦੀਆਂ ਦੇ। ਹਾਂ, ਮੰਗਤੇ, ਹਾਂ।
ਕਿਤੇ ਪੰਜਾਬ ਦਾ ਬੰਦਾ ਮੰਗੂ ਨਾ, ਮਰਨੋਂ ਮਰ ਜੂ।
ਹਾਂ, ਨਹੀਂ ਮੰਗਦਾ ਮਾਰੀ ਦਾ ਕਿਤੇ ਵੇਖੋ।
ਹਾਂ, ਜੇ ਕੋਈ ਮੰਗਣ ਵੀ ਲੱਗ ਪਊ ਤੇ ਆਪਣੇ ਲਾਹਨਤਾਂ ਪਾ ਪਾ ਹੀ ਉਹਨੂੰ ਮਾਰ ਦਿੰਦੇ ਆ।
ਹਾਂ, ਤੈਨੂੰ ਕੀ ਹੋਇਆ, ਉਹ ਆਇਓ ਆ ਪਿੱਛੇ ਹੀ ਉਹਦੀ ਲੱਤ ਟੁੱਟੀ ਵਿਚਾਰੇ ਦੀ, ਐਂ ਤੁਰੇ ਤੇ ਆਪਣੇ ਵਿਹੜੇ ਚੋਂ ਦੋ ਤਿੰਨ ਜ਼ਿਮੀਂਦਾਰਾਂ ਦੇ, ਯਾਰ ਤੈਨੂੰ ਕੀ ਹੋਇਆ, ਕੋੜ ਚੱਲਿਆ, ਫਲਾਣਾ ਢੀਂਗਾ।
ਮਿਹਨਤ ਕਰ ਤੂੰ ਮੰਗੀ ਜਾਂਦਾ। ਹਾਂ ਹਾਂ ਹਾਂ।
ਮੈਂ ਕਿਹਾ ਜੇ ਉਹਨੂੰ ਚਾਰ ਛੱਲੜ ਦੇਣੇ ਦਿਓ, ਨਹੀਂ ਤਾਂ ਕਿਉਂ ਵਿਚਾਰੇ ਨੂੰ ਕਹਿੰਦੇ ਆ। ਮਨ ਦੁਖੀ
ਵੀ ਮਤਲਬ ਮੇਰੇ ਕਹਿਣ ਦਾ ਮਤਲਬ ਵੀ ਬਾਹਰਲੇ ਲੋਕ ਹੀ ਇੱਥੇ ਆ ਕੇ ਭੀਖ ਮੰਗਦੇ ਆ, ਕਿਸੇ ਚੌਂਕ ਜਾਂਦੇ ਰਹੇ, ਏਡੇ ਏਡੇ ਜਵਾਕ ਉਹਨਾਂ ਦੇ ਲਾਏ ਆ।
ਮਾਰਦੇ ਬਾਹਰਲੇ, ਵਾਕਿਆ ਸੀ ਬਾਹਰਲੇ। ਹਾਂ, ਆਹੋ, ਚਲਾ ਕੇ ਵੇਖਣਗੇ।
ਚਲੋ ਤੁਸੀਂ ਖਾ ਲਓ, ਉਹਨਾਂ ਨੂੰ ਉੱਥੇ ਖਵਾ ਦੂੰ, ਆਜੋ।
ਚਲੋ ਚੱਲ ਠੀਕ ਹੈ, ਆਹੋ, ਚੱਲ ਬਾਈ।
ਅੱਜ ਕੱਲ੍ਹ ਦੀ ਯੂਥ ਨੂੰ ਕੋਈ ਸੁਨੇਹਾ ਦਿਓ ਬਾਪੂ।
ਅੱਜ ਕੱਲ੍ਹ ਦੀ ਯੂਥ ਨੂੰ ਸੁਨੇਹਾ ਤਾਂ ਇਹ ਹੀ ਆ, ਇੱਕ ਤਾਂ ਜਿਹੜੀ ਆ ਨਵੀਂ ਪੀੜ੍ਹੀ ਪੜ੍ਹੀ ਆ, ਇਹਨਾਂ ਨੂੰ ਕੰਮਕਾਰ ਦੇਣ ਸਿੱਧਾ ਸੌਦਾ।
ਹਾਂ, ਹਾਂਜੀ ਹਾਂਜੀ
ਇੱਕ ਆ ਬੁਢੇਪੇ ਵਾਲੇ ਬੁੜਿਆਂ ਦੇ, ਇੱਕ ਹੱਥ ਵਾਲੇ ਆ ਅੰਗਹੀਣ ਆ ਜਿਹੜੇ ਕੋਈ, ਉਹਨਾਂ ਦਾ ਸੋਚਣ, ਠੀਕ ਆ ਨਾ।
ਹਾਂਜੀ।
ਹੁਣ ਅੱਜ ਕੱਲ੍ਹ ਦੇ ਜਵਾਕ ਮਾਂ ਪਿਓ ਨੂੰ ਰੋਟੀ ਪੂਰੀ ਕਿੱਧਰੋਂ ਕਰਦੇ ਨੇ, ਮਹਿੰਗਾਈ ਆ।
ਯੂਥ ਨਾ ਮਤਲਬ ਨਸ਼ਿਆਂ 'ਚ ਬਾਹਲਾ ਪੈ ਗਿਆ।
ਹਾਂ, ਇੱਕ ਆ ਨਸ਼ਿਆਂ ਨੇ ਕੰਮ ਡੰਡ ਲਾ ਤੀ, ਉੱਤੋਂ ਗਲ ਘੁੱਟੀ ਜਾਂਦੇ ਬਸ।
ਇੱਕ ਆਪਾਂ ਨੂੰ ਉੱਤੋਂ ਆਪਣਾ ਗਲਾ ਘੁੱਟੀ ਜਾਂਦੇ ਰਹਿੰਦੇ 24 ਘੰਟੇ ਸਰਕਾਰਾਂ।
ਹਾਂ ਬਸ, ਹਾਂ।
ਇੱਕ ਬਾਪੂ ਤੁਸੀਂ ਹੋਰ ਦੱਸੋ ਵੀ ਕਿਹੜਾ ਅੱਜ ਕੱਲ੍ਹ ਬੜਾ ਟਾਰਗੇਟ ਕੀਤਾ ਜਾਂਦਾ, ਮਤਲਬ ਸਿੱਖਾਂ ਦੇ ਵਿੱਚ ਦਫਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਜੱਟਾਂ ਤੇ ਵਿਹੜੇ।
ਹੂੰ। ਹਾਂ, ਕੀਤੀ ਜਾਂਦੀ ਆ।
ਪਹਿਲੀ ਗੱਲ ਤਾਂ ਸਿੱਖਾਂ 'ਚ ਕੋਈ ਜਾਤ ਪਾਤ ਨਹੀਂ ਹੁੰਦੀ, ਤੇ ਲੋਕ ਮਤਲਬ ਆਪਦੇ ਚਮਕਾਉਣਾ ਚਾਹੁੰਦੇ ਰਾਜਨੀਤੀ ਪਾੜਦੇ ਮਤਲਬ।
ਇੱਕ ਹੀ ਆ, ਹੈ ਨਹੀਂ ਗੀ, ਹੈ ਨਹੀਂ ਨਾ, ਬਾਬੇ ਨਾਨਕ ਨੇ ਤਾਂ ਰੱਖੀ ਨਹੀਂ। ਹਾਂ, ਰਾਜਨੀਤੀ ਗੱਲ ਤਾਂ ਇਹਨਾਂ ਦੀ ਪਾਲਿਸੀਆਂ ਦੀ, ਆਪਦੀ ਰਾਜਨੀਤੀ ਕੁਰਸੀ ਦੀ ਤੇ।
ਹਾਂ, ਪਿੰਡਾਂ 'ਚ ਤਾਂ ਕੋਈ ਚੱਕਰ ਹੀ ਨਹੀਂ ਆਪਣੇ ਤਾਂ ਨਾ ਕਿਸੇ ਪਿੰਡਾਂ 'ਚ।
ਹਾਂ, ਪਿੰਡਾਂ 'ਚ ਕੋਈ ਨਹੀਂ ਗਾ, ਆਪਣੇ ਕੋਈ ਨਹੀਂ ਗਾ। ਹਾਂ, ਨਾ ਹੈ ਨਹੀਂ, ਹੈ ਨਹੀਂ, ਵਾਕਿਆ ਸਹੀ ਆ।
ਹਾਂ, ਇੱਕ ਟਾਰਗੇਟ ਕੀਤਾ ਜਾਂਦਾ ਵੀ ਇਹਨਾਂ ਦੇ ਗੁਰਦੁਆਰੇ ਬੜੇ ਆ, ਕਿੰਨੇ ਗੁਰਦੁਆਰੇ ਹੋਣਗੇ, ਵਧੀਆ ਲੰਗਰ ਚੱਲੂ, ਕਿਸੇ ਨੂੰ ਥਾਂ ਮਿਲੂ।
ਆਹੋ, ਤੇ ਵਧੀਆ ਕੋਈ ਮੁਸਾਫਰ ਜਾਂਦਾ, ਰਾਤ ਕੱਟਦਾ, ਲੰਗਰ ਛਕਦਾ।
ਹਾਂ, ਪਰ ਮੜੀ ਇੱਕ ਹੋਣੀ ਚਾਹੀਦੀ ਕਿੱਥੇ ਸ਼ਿਸ਼ਕਾਰ ਹੁੰਦਾ, ਉਹ ਤਾਂ ਆਪਣੇ ਤਾਂ ਇੱਕ ਹੀ ਆ ਨਾ।
ਹਾਂ, ਹੋਣੀ ਇੱਕ ਚਾਹੀਦੀ। ਹਾਂ,
ਤੇ ਚਲੋ ਠੀਕ ਆ, ਬਹੁਤ ਵਧੀਆ ਬਾਪੂ ਜੀ, ਜਿਉਂਦੇ ਵਸਦੇ ਰਹੋ।
ਬਸ ਠੀਕ ਆ, ਧੰਨਵਾਦ। ਫਿਰ ਕਦੇ ਨੂੰ ਇਹ ਕੰਮ ਕਰਕੇ ਬਾਹਰ ਇੱਥੇ ਹੋਈ।
ਹੋਰ ਆਇਓ, ਰੋਟੀ ਖਾ ਲਓ।
ਇਹ ਆ ਜਾ ਯਾਰ, ਰੋਟੀ ਖਾ ਲਓ। ਯਾਰ ਰਹਿਣ ਦੇ ਫਿਰ, ਨਾ ਖਾ।